ਦੋਸਤਾਂ ਦੀ ਪੁਰਜ਼ੋਰ ਮੰਗ ਦੇ ਉੱਤੇ ਪੇਸ਼ ਕਰ ਰਹੇ ਹਾਂ ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਸ਼੍ਰੀ ਭੂਰਾ ਸਿੰਘ ਕਲੇਰ ਦਾ ਲਿਖਿਆ ਹੋਇਆ ਨਾਵਲ ਜੰਡਾ ਵੇ ਜੰਡੋਰਿਆ। ਅੱਜ ਤੁਸੀਂ ਇਸ ਨਾਵਲ ਦਾ 8ਵਾਂ ਭਾਗ ਸੁਣ ਰਹੇ ਹੋ। ਲੈਂਬਰ ਦੀ ਮਾਂ ਚੰਦਕੌਰ ਨੂੰ ਉਸ ਦੀ ਸ਼ਾਦੀ ਦੀ ਚਿੰਤਾ ਹੁਣ ਲੱਗੀ ਰਹਿੰਦੀ। ਉਹ ਕਦੇ-ਕਦੇ ਆਖਦੀ, ਵੇ ਪੁੱਤ, ਹੁਣ ਤੇਰੀ ਸ਼ਾਦੀ ਦੀ ਉਮਰ ਹੋ ਗਈ, ਇਸ ਗੱਲ ਬਾਰੇ ਵੀ ਸੋਚ। ਹਾਂ ਮਾਂ, ਹੋ ਜਾਵੇਗੀ ਸ਼ਾਦੀ, ਕੋਈ ਐਡੀ ਗੱਲ ਨਹੀਂ, ਸ਼ਾਦੀ ਤਾਂ ਹੋ ਹੀ ਜਾਵੇਗੀ। ਚੰਦਕੌਰ ਨੇ 100 ਕੁ ਰੁਪਏ ਦੀ ਇੱਕ ਬੱਕਰੀ ਖਰੀਦ ਲਈ ਸੀ। ਚਾਹ ਲਈ ਦੁੱਧ ਦੀ ਮੌਜ ਬਣ ਗਈ ਸੀ, ਹੱਟੀ ਤੋਂ ਨਹੀਂ ਲਿਆਉਣਾ ਪੈਂਦਾ ਹੁਣ। ਬੱਕਰੀ ਲੈਂਬਰ ਨੇ ਆੜੂ ਆਜੜੀ ਦੇ ਇੱਜੜ ਵਿੱਚ ਛੱਡਣ ਲਈ ਆਪਣੀ ਮਾਂ ਨੂੰ ਆਖ ਦਿੱਤਾ ਸੀ। ਆੜੂ ਨਾਲ ਲੈਂਬਰ ਦਾ ਪ੍ਰੇਮ ਸੀ, ਇਸ ਲਈ ਚੰਦਕੌਰ ਸਵੇਰੇ ਬੱਕਰੀ ਇੱਜੜ ਵਿੱਚ ਛੱਡ ਆਉਂਦੀ ਅਤੇ ਸ਼ਾਮ ਨੂੰ ਲੈ ਆਉਂਦੀ। ਲੈਂਬਰ ਮਹੀਨੇ ਪਿੱਛੋਂ 10 ਰੁਪਏ ਉਸ ਨੂੰ ਦੇ ਦਿੰਦਾ। ਆੜੂ ਆਜੜੀ ਦੀ ਬੱਕਰੀਆਂ ਦੀ ਵਾੜੀ ਨੇੜੇ ਹੀ ਸੀ। ਚੰਦਕੌਰ ਸੁਬਾਹ ਬੱਕਰੀ ਦਾ ਦੁੱਧ ਚੋ ਕੇ ਗੜਵੀ ਭਰ ਕੇ ਰੱਖ ਲੈਂਦੀ, ਸ਼ਾਮ ਨੂੰ ਵੀ ਬੱਕਰੀ ਦੇ ਦੁੱਧ ਨਾਲ ਗੜਵੀ ਭਰ ਲੈਂਦੀ। ਸ਼ਾਮ ਨੂੰ ਕੰਮ ਤੋਂ ਆਏ ਲੈਂਬਰ ਨੂੰ ਚੰਦਕੌਰ ਰੋਟੀ ਮਗਰੋਂ ਬੱਕਰੀ ਦਾ ਦੁੱਧ ਗਰਮ ਕਰਕੇ ਪੀਣ ਲਈ ਦੇ ਦਿੰਦੀ। ਕੁਛ ਵਿਚਾਰੀ ਆਪ ਪੀ ਲੈਂਦੀ। ਇਸ ਲਈ ਦੋਵੇਂ ਮਾਂ ਪੁੱਤ ਤਕੜੇ ਸਨ। ਲੈਂਬਰ ਐਤਵਾਰ ਉਡੀਕਦਾ ਰਹਿੰਦਾ, ਕਿਉਂਕਿ ਉਸਨੇ ਕਿਸੇ ਨਾ ਕਿਸੇ ਸ਼ਾਇਰ ਜਾਂ ਲੇਖਕ ਨੂੰ ਮਿਲਣ ਜਾਣਾ ਹੁੰਦਾ। ਮਹੀਨੇ ਦੇ ਪਹਿਲੇ ਐਤਵਾਰ ਤਾਂ ਉਹ ਸ਼ਹਿਰ ਦੇ ਰੋਜ਼ ਗਾਰਡਨ ਵਿੱਚ ਹਰ ਹਾਲਤ ਮੀਟਿੰਗ ਉੱਤੇ ਜਾਂਦਾ। ਉਹ ਸਾਹਿਤਕ ਚਿਣਗ ਵੱਲ ਜ਼ਿਆਦਾ ਰੁਚਿਤ ਹੋ ਗਿਆ ਸੀ। ਅੱਜ ਮਹੀਨੇ ਦਾ ਪਹਿਲਾ ਐਤਵਾਰ ਸੀ। ਲੈਂਬਰ ਹਰ ਵਾਰ ਦੀ ਤਰ੍ਹਾਂ ਸਾਈਕਲ ਤੇ ਸ਼ਹਿਰ ਅੱਪੜ ਗਿਆ। ਰੋਜ਼ ਗਾਰਡਨ ਵਿੱਚ ਜਾ ਕੇ ਸਾਈਕਲ ਪਾਰਕਿੰਗ ਵਿੱਚ ਸਟੈਂਡ ਤੇ ਲਾ ਦਿੱਤਾ। ਉਹ ਹਰ ਵਾਰ ਤਕਰੀਬਨ ਅੱਧਾ ਪੌਣਾ ਘੰਟਾ ਮੀਟਿੰਗ ਤੋਂ ਪਹਿਲਾਂ ਹੀ ਚਲਾ ਜਾਂਦਾ। ਅੱਜ ਵੀ ਪਹਿਲਾਂ ਹੀ ਪਹੁੰਚ ਗਿਆ ਸੀ। ਉਹ ਆਪਣਾ ਝੋਲਾ ਗਲ 'ਚ ਪਾਈ ਜਾ ਕੇ ਸੀਮੈਂਟ ਦੇ ਬੈਂਚ ਤੇ ਬੈਠਾ ਹੀ ਸੀ ਕਿ ਇਤਨੇ ਚਿਰ ਵਿੱਚ ਜੋਗਾ ਸਿਉਂ ਤੇ ਕ੍ਰਿਸ਼ਨ ਆ ਗਏ। ਉਹ ਸਿੱਧੇ ਲੈਂਬਰ ਕੋਲ ਆਏ। ਹੱਥ ਮਿਲਾ ਕੇ ਮੁਸਕਰਾਉਂਦੇ ਹੋਏ ਉਹ ਖਾਲੀ ਬੈਂਚ ਤੇ ਦੋਵੇਂ ਜਣੇ ਬੈਠ ਗਏ। ਦੋਵਾਂ ਨੇ ਲੈਂਬਰ ਦੀ ਸੁੱਖ ਸਾਂਦ ਪੁੱਛੀ, ਫਿਰ ਸਾਹਿਤਕ ਗੱਲਾਂ ਕਰਨ ਲੱਗੇ। ਜੋਗਾ ਸਿਉਂ ਨੇ ਲੈਂਬਰ ਨੂੰ ਕਿਹਾ, ਲੈਂਬਰ ਸਿਆਂ ਬਾਈ, ਤੂੰ ਤਾਂ ਮੇਰਾ ਖਿਆਲ ਹੈ ਰਵਿਦਾਸੀਆਂ ਬਰਾਦਰੀ ਚੋਂ ਐ। ਹਾਂ ਜੀ ਬਾਈ ਜੀ, ਤੁਸੀਂ? ਲੈਂਬਰ ਨੇ ਕਿਹਾ। ਮੈਂ ਵੀ ਤੇਰੇ ਵਾਲੀ ਬਰਾਦਰੀ ਚੋਂ ਹਾਂ। ਇਹ ਕ੍ਰਿਸ਼ਨ ਬਾਈ ਮਜ਼੍ਹਬੀ ਬਰਾਦਰੀ ਵਿੱਚੋਂ ਹੈ। ਥੋੜ੍ਹੇ ਚਿਰ ਮਗਰੋਂ ਜੋਗਾ ਸਿਉਂ ਨੇ ਆਪਣੇ ਝੋਲੇ ਵਿੱਚੋਂ ਇੱਕ ਕਿਤਾਬ ਕੱਢ ਕੇ ਲੈਂਬਰ ਨੂੰ ਫੜਾ ਕੇ ਬੋਲਿਆ, ਇਹ ਕਿਤਾਬ ਝੋਲੇ ਵਿੱਚ ਪਾ ਲੈ, ਘਰੇ ਜਾ ਕੇ ਪੜ੍ਹ ਲਈਂ। ਇਸ ਕਿਤਾਬ ਤੋਂ ਇਹ ਕਾਮਰੇਡ ਚਿੜਦੇ ਹਨ, ਇਸ ਲਈ ਇਹਨਾਂ ਨੂੰ ਇਹ ਕਿਤਾਬ ਨਾ ਦਿਖਾਈਂ।
ਚੰਗਾ, ਆਖ ਕੇ ਲੈਂਬਰ ਨੇ ਕਿਤਾਬ ਝੋਲੇ ਵਿੱਚ ਪਾ ਲਈ। ਫਿਰ ਜੋਗਾ ਸਿਉਂ ਲੈਂਬਰ ਨੂੰ ਬੋਲਿਆ, ਇਹ ਸਾਡੇ ਦਲਿਤ ਲੋਕਾਂ ਦਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸੀ, ਜਿਸ ਨੇ ਆਜ਼ਾਦੀ ਮਗਰੋਂ ਆਜ਼ਾਦ ਦੇਸ਼ ਭਾਰਤ ਵਰਸ਼ ਦਾ ਸੰਵਿਧਾਨ ਲਿਖਿਆ ਹੈ। ਜੇ ਬਾਬਾ ਸਾਹਿਬ ਸਾਡੇ ਦੇਸ਼ ਦਾ ਸੰਵਿਧਾਨ ਲਿਖ ਕੇ ਦਲਿਤਾਂ ਨੂੰ ਰਿਜ਼ਰਵੇਸ਼ਨ ਦਾ ਹੱਕ ਨਾ ਦਿਵਾਉਂਦੇ ਤਾਂ ਅੱਜ ਸਾਨੂੰ ਕਿਹਨੇ ਸਕੂਲਾਂ ਵਿੱਚ ਪੜ੍ਹਨ ਦੇਣਾ ਸੀ? ਨਾ ਅਸੀਂ ਅੱਜ ਸਾਹਿਤਕ ਸਭਾਵਾਂ ਵਿੱਚ ਮੀਟਿੰਗਾਂ ਵਿੱਚ ਆਉਣਾ ਸੀ। ਪਹਿਲਾਂ ਵਾਂਗ ਅੱਜ ਵੀ ਸਾਡੇ ਗਲਾਂ ਵਿੱਚ ਕੁੱਜੇ ਬੰਨ੍ਹੇ ਹੋਣੇ ਸੀ। ਉੱਚੀਆਂ ਜਾਤਾਂ ਵੱਲੋਂ ਪਹਿਲਾਂ ਵਾਂਗ ਹੀ ਸਾਡੇ ਉੱਤੇ ਤਸ਼ੱਦਦ ਹੋਣਾ ਸੀ। ਹੈਂ? ਲੈਂਬਰ ਬੜੀ ਹੈਰਾਨੀ ਨਾਲ ਜੋਗਾ ਸਿਉਂ ਵੱਲ ਝਾਕਣ ਲੱਗਾ। ਹਾਂ ਬਾਈ ਜੀ, ਤੁਸੀਂ ਕਦੇ ਬਾਬਾ ਸਾਹਿਬ ਬਾਰੇ ਪੜ੍ਹਿਆ ਸੁਣਿਆ ਨਹੀਂ? ਮੈਂ ਨਾਉਂ ਤਾਂ ਕਈ ਵਾਰ ਸੁਣਿਆ ਪੜ੍ਹਿਆ ਸੀ, ਪਰ ਮੈਨੂੰ ਵਿਸਥਾਰ ਨਾਲ ਨਹੀਂ ਪਤਾ ਸੀ ਜਿਵੇਂ ਤੁਸੀਂ ਦੱਸਿਆ ਹੈ। ਲੈਂਬਰ ਬੜਾ ਅਦਭੁਤ ਜਿਹੀ ਮੁਦਰਾ ਵਿੱਚ ਆ ਕੇ ਅਜੀਬ ਅੱਖਾਂ ਨਾਲ ਉਹਨਾਂ ਵੱਲ ਝਾਕ ਰਿਹਾ ਸੀ। ਕ੍ਰਿਸ਼ਨ ਬੋਲਿਆ, ਅੱਜ ਮੀਟਿੰਗ ਵਿੱਚ ਇਸ ਬਾਰੇ ਨਾ ਗੱਲ ਕਰ ਬੈਠੀਂ। ਬੱਸ ਪਹਿਲਾਂ ਇਹ ਸਾਰੀ ਕਿਤਾਬ ਪੜ੍ਹ ਲਵੀਂ, ਫਿਰ ਸਾਡੇ ਨਾਲ ਗੱਲ ਕਰੀਂ। ਇਹਨਾਂ ਮੀਟਿੰਗਾਂ ਵਾਲਿਆਂ ਨਾਲ ਤਾਂ ਗੱਲ ਛੇੜੀ, ਬੱਸ ਇਹਨਾਂ ਦੀਆਂ ਗੱਲਾਂ 'ਚ ਹੁੰਗਾਰਾ ਭਰੀ ਜਾਵੀਂ। ਜਿਨ੍ਹਾਂ ਦਾਨਿਸ਼ਵਰਾਂ ਦੀ ਇਹ ਗੱਲ ਕਰਦੇ ਐ, ਉਹ ਵੀ ਲੋਕਾਂ ਦੇ ਲੀਡਰ ਵਧੀਆ ਸੀ ਆਪਣੇ ਦੇਸ਼ ਵਿੱਚ। ਵਿਦੇਸ਼ੀ ਸੀ ਉਹ ਕ੍ਰਾਂਤੀਕਾਰੀ ਸ਼ਖਸੀਅਤਾਂ, ਪਰ ਇਹ ਸਾਡੇ ਦੇਸ਼ ਦਾ ਸਾਡਾ ਮਹਾਨ ਨੇਤਾ ਸੀ। ਸਾਨੂੰ ਪਹਿਲਾਂ ਇਹ ਹੈ, ਉਹ ਬਾਅਦ ਵਿੱਚ ਹਨ। ਆਪਣਾ ਤਾਂ ਆਪਣਾ ਹੀ ਹੁੰਦਾ ਹੈ, ਲੈਂਬਰ ਨੇ ਖੁਸ਼ੀ ਵਿੱਚ ਖੀਵਾ ਹੋਇਆ ਬੋਲਿਆ। ਸਾਰੇ ਮੈਂਬਰ ਆ ਗਏ ਸਨ। ਸਾਹਿਤ ਸਭਾ ਦੀ ਮੀਟਿੰਗ ਸ਼ੁਰੂ ਹੋ ਚੁੱਕੀ ਸੀ। ਕੁਝ ਸਿਧਾਂਤਕ ਗੱਲਾਂ ਮਗਰੋਂ ਰਚਨਾਵਾਂ ਦਾ ਦੌਰ ਸ਼ੁਰੂ ਹੋ ਚੁੱਕਾ ਸੀ। ਕੁਝ ਸਿਧਾਂਤਕ ਗੱਲਾਂ ਮਗਰੋਂ ਰਚਨਾਵਾਂ ਦਾ ਦੌਰ ਚੱਲਿਆ। ਜਦ ਲੈਂਬਰ ਦੀ ਵਾਰੀ ਆਈ ਤਾਂ ਉਸਨੇ ਆਪਣਾ ਲਿਖਿਆ ਗੀਤ ਤਰੰਨੁਮ ਵਿੱਚ ਸੁਣਾਉਣਾ ਸ਼ੁਰੂ ਕੀਤਾ। ਮਿੱਲਾਂ ਦਿਆ ਧੂੰਇਆਂ ਓਏ, ਕਿਉਂ ਤੂੰ ਖੂਨ ਦਾ ਹੈ ਤਿਹਾਇਆ, ਰਾਤਾਂ ਤੋਂ ਰੁਕਿਆ ਨਾ ਜਦ ਵੀ ਹੜ੍ਹ ਚਾਨਣਾਂ ਦਾ ਆਇਆ। ਹੱਡ ਸੁੱਕ ਗਏ ਕੰਮੀਆਂ ਦੇ, ਹੋ ਗਏ ਮਹਿਲ ਮੁਨਾਰੇ ਉੱਚੇ, ਪੱਗ ਰੁਲ ਗਈ ਬਾਪੂ ਦੀ, ਸਾਡਾ ਜੋਬਨ ਕਿਹੜੀ ਰੁੱਤੇ। ਕਾਮਿਆਂ ਦੇ ਮੁੜ੍ਹਕੇ ਨੂੰ ਕਿਹਨੇ ਚਿੱਟੇ ਦਿਨ ਚੁਰਾਇਆ, ਰਾਤਾਂ ਤੋਂ ਰੁਕਿਆ ਨਾ ਜਦ ਵੀ ਹੜ੍ਹ ਚਾਨਣਾਂ ਦਾ ਆਇਆ। ਮੀਟਿੰਗ ਵਿੱਚ ਕਾਫ਼ੀ ਤਾੜੀਆਂ ਵੱਜੀਆਂ। ਕਈਆਂ ਨੇ ਇਸ ਗੀਤ ਨੂੰ ਸਲਾਹਿਆ, ਕੁਛ ਇੱਕ ਨੇ ਨੁਕਤਾਚੀਨੀ ਵੀ ਕੀਤੀ। ਮੀਟਿੰਗ ਖ਼ਤਮ ਹੋਈ। ਫਿਰ ਲੈਂਬਰ ਨੇ ਜੋਗਾ ਸਿਉਂ ਤੇ ਕ੍ਰਿਸ਼ਨ ਨਾਲ ਕੁਝ ਗੱਲਾਂ ਕੀਤੀਆਂ। ਆਪਣੇ ਕਿੱਤੇ ਬਾਰੇ ਦੱਸਿਆ ਕਿ ਉਹ ਸ਼ਹਿਰ ਆ ਕੇ ਦਿਹਾੜੀ ਕਰਦਾ ਹੈ, ਸ਼ਾਮ ਨੂੰ ਘਰੇ ਚਲਾ ਜਾਂਦਾ ਹੈ। ਲੈਂਬਰ ਨੇ ਅਗਲੇ ਦਿਨ ਐਤਵਾਰ ਦੋਹਾਂ ਨੂੰ ਕਿਧਰੇ ਮਿਲਣ ਲਈ ਆਖਿਆ। ਕ੍ਰਿਸ਼ਨ ਨੇ ਆਖਿਆ, ਜਿੱਥੇ ਆਖੇਂਗਾ ਅਸੀਂ ਦੋਵੇਂ ਆ ਜਾਵਾਂਗੇ।
ਪਿੰਡ ਬੁਰਜ ਕਲਾਂ ਮੇਰਾ ਘਰ ਚੜ੍ਹਦੇ ਵੱਲ ਹੈ। ਤੁਸੀਂ ਜਿਸ ਨੂੰ ਮਰਜ਼ੀ ਪੁੱਛ ਕੇ ਆ ਜਾਇਓ। ਅੱਛਾ, ਠੀਕ ਹੈ, ਕ੍ਰਿਸ਼ਨ ਤੇ ਜੋਗਾ ਸਿਉਂ ਨੇ ਇਕੱਠਿਆਂ ਕਿਹਾ। ਫਿਰ ਉਹਨਾਂ ਨੇ ਹੱਥ ਮਿਲਾ ਕੇ ਇੱਕ ਦੂਜੇ ਤੋਂ ਵਿਦਾਈ ਲਈ। ਤਿਰਕਾਲਾਂ ਵੇਲੇ ਲੈਂਬਰ ਸਾਈਕਲ ਭਜਾਉਂਦਾ ਸ਼ਹਿਰ ਵਿੱਚੋਂ ਮੀਟਿੰਗ ਤੋਂ ਘਰ ਆ ਗਿਆ ਸੀ। ਜਦ ਉਹ ਘਰੇ ਆ ਵੜਿਆ ਤਾਂ ਉਸ ਦੀ ਚਾਚੀ ਨਿਹਾਲੋ ਤੇ ਇੱਕ ਚਿੱਟੀ ਦਾੜ੍ਹੀ ਵਾਲਾ ਆਦਮੀ ਮੰਜੇ 'ਤੇ ਬੈਠੇ ਸਨ। ਚੰਦ ਕੌਰ ਉਹਨਾਂ ਨੂੰ ਚਾਹ ਪਿਆ ਕੇ ਹਟੀ ਸੀ। ਜਦ ਲੈਂਬਰ ਨੇ ਘਰ ਵਿੱਚ ਆ ਕੇ ਸਾਈਕਲ ਕੰਧ ਨਾਲ ਸਟੈਂਡ 'ਤੇ ਲਾ ਕੇ ਖੜ੍ਹਾ ਕੀਤਾ ਤਾਂ ਨਿਹਾਲੋ ਬੋਲੀ, "ਆਹ ਮੁੰਡਾ ਚਾਚਾ।" ਚਿੱਟੀ ਦਾੜ੍ਹੀ ਵਾਲਾ ਆਦਮੀ ਉਸ ਵੱਲ ਗਹੁ ਨਾਲ ਤੱਕਣ ਲੱਗ ਪਿਆ। ਲੈਂਬਰ ਨੇ ਉਸ ਆਦਮੀ ਨੂੰ ਫ਼ਤਿਹ ਆਖੀ, ਉਸ ਨੇ ਮੰਨ ਲਈ। ਫਿਰ ਉਹ ਆਦਮੀ ਲੈਂਬਰ ਵੱਲ ਤੁਰਦੇ ਨੂੰ ਗੌਰ ਨਾਲ ਵੇਖਣ ਲੱਗਿਆ, ਜਿਵੇਂ ਪਸ਼ੂ ਖਰੀਦਣ ਵਾਲਾ ਗਾਹਕ ਪਸ਼ੂ ਨੂੰ ਤੋਰ ਕੇ ਵੇਖਦਾ ਹੈ। ਲੈਂਬਰ ਮੰਜੇ ਉੱਪਰ ਬੈਠ ਗਿਆ। ਫਿਰ ਨਿਹਾਲੋ ਬੋਲੀ, "ਵੇ ਭਾਈ ਲੈਂਬਰਾ, ਤੇਰੀ ਕੋਈ ਮੰਗ ਹੈ?" "ਕਾਹਦੀ ਮੰਗ ਚਾਚੀ?" "ਤੇਰੇ ਰਿਸ਼ਤੇ ਦੀ ਗੱਲ ਕੀਤੀ ਹੈ ਤੇਰੀ ਬੇਬੇ ਨਾਲ।" "ਫੇਰ ਇਸੇ ਤੋਂ ਹੀ ਮੰਗ ਪੁੱਛ ਲੈਣੀ ਸੀ ਚਾਚੀ।" ਉਹ ਹੱਸ ਪਿਆ, ਫਿਰ ਬੋਲਿਆ, "ਕੋਈ ਨਹੀਂ ਚਾਚੀ, ਸੋਚਾਂਗੇ ਵਿਚਾਰਾਂਗੇ। ਇਹੋ ਜਿਹੀਆਂ ਗੱਲਾਂ ਇੱਕ ਦਿਨ ਇੱਕਦਮ ਤਾਂ ਨਹੀਂ ਹੁੰਦੀਆਂ। ਸੋਚਾਂਗੇ, ਚਾਰ ਚੁਫੇਰਾ ਦੇਖਾਂਗੇ, ਜੇ ਸੰਜੋਗ ਹੋਏ ਤਾਂ ਜੁੜ ਜਾਣਗੇ।" ਫਿਰ ਕੁਝ ਚਿਰ ਗੱਲਾਂ ਕਰਕੇ ਨਿਹਾਲੋ ਤੇ ਉਹ ਆਦਮੀ ਚਲੇ ਗਏ। ਜਦ ਉਹ ਚਲੇ ਗਏ ਤਾਂ ਚੰਦ ਕੌਰ ਉਸ ਦੀ ਮਾਂ ਲੈਂਬਰ ਨੂੰ ਧੀਮੀ ਆਵਾਜ਼ ਨਾਲ ਆਖਣ ਲੱਗੀ, "ਇਹ ਪੁੱਤ ਤੇਰੀ ਚਾਚੀ ਨਿਹਾਲੋ ਦੇ ਪੇਕੇ ਰਾਮਾ ਮੰਡੀ ਕੋਲ ਕੋਈ ਮੌੜਾਂ ਪਿੰਡ ਹੈ, ਉੱਥੋਂ ਆਪਦੇ ਚਾਚੇ ਨੂੰ ਲੈ ਕੇ ਆਈ ਸੀ। ਉਸ ਦੇ ਦੱਸਣ ਮੁਤਾਬਕ ਇਹ ਧੀ ਵਾਲਾ ਸੀ। ਪਹਿਲਾਂ ਇਹ ਸੀਰ ਜਾਂ ਦਿਹਾੜੀ ਦੱਪਾ ਕਰਦਾ ਸੀ। ਇਸ ਦੇ ਇੱਕ ਮੁੰਡਾ ਹੈ ਤੇ ਇੱਕ ਕੁੜੀ ਹੈ। ਮੁੰਡਾ ਤਾਂ ਵੱਡਾ ਹੈ, ਵਿਆਹਿਆ ਹੋਇਆ, ਬੇਲਦਾਰ ਲੱਗਿਆ ਹੋਇਆ ਹੈ, ਸਰਕਾਰੀ ਨੌਕਰੀ 'ਤੇ ਹੈ। ਬੇਲਦਾਰ ਆਹਾ ਜਿਹੜੇ ਨਹਿਰਾਂ ਕੱਸੀਆਂ 'ਤੇ ਕੰਮ ਕਰਦੇ ਹੁੰਦੇ ਹੈ। ਕੁੜੀ ਛੋਟੀ ਹੈ, 8ਵੀਂ ਪਾਸ ਕਰਾ ਕੇ ਸਕੂਲੋਂ ਹਟਾ ਲਈ। ਇਹ ਕਹਿੰਦਾ ਧੀ ਵਾਲਾ ਕਿ ਹੁਣ ਉਹ ਬੁੜ੍ਹਾ ਹੋ ਗਿਆ, ਬੈਠਾ ਬੈਠਾ ਕੁੜੀ ਦਾ ਵਿਆਹ ਕਰ ਜਾਵਾਂ। ਮੈਨੂੰ ਪੁੱਛਦੇ ਸੀ ਕਿ ਵਿਆਹ ਵਿੱਚ ਕੋਈ ਲੈਣ ਦੇਣ ਕਰਨਾ ਹੈ ਤਾਂ ਦੱਸ ਦਿਓ। ਮੈਂ ਆਖਿਆ ਕਿ ਇਹ ਤਾਂ ਭਾਈ ਮੁੰਡੇ ਦੀ ਮਰਜ਼ੀ ਹੈ।" ਲੈਂਬਰ ਆਪਣੀ ਮਾਂ ਦੀ ਸਾਰੀ ਗੱਲਬਾਤ ਸੁਣੀ ਗਿਆ। ਫਿਰ ਧੀਮੀ ਆਵਾਜ਼ ਨਾਲ ਬੋਲਿਆ, "ਕੋਈ ਗੱਲ ਨਹੀਂ ਮਾਂ, ਕਾਹਲੀ ਨਾ ਕਰ। ਖਾਨਦਾਨ ਦਾ ਚਾਰ ਚੁਫੇਰਿਓਂ ਪਤਾ ਕਰਕੇ ਆਪਾਂ ਉਹਨਾਂ ਨਾਲ ਫਿਰ ਰਿਸ਼ਤੇ ਦੀ ਗੱਲ ਪੱਕੀ ਕਰਾਂਗੇ।" ਲੈਂਬਰ ਕਵਿਤਾਵਾਂ, ਗੀਤ ਚੰਗੇ ਲਿਖਣ ਲੱਗ ਪਿਆ ਸੀ। ਸ਼ਹਿਰ ਵਾਲੀ ਸਾਹਿਤ ਸਭਾ ਵਿੱਚੋਂ ਦੂਰੋਂ ਦੂਰੋਂ ਲਿਖਾਰੀ ਪੁੱਜਦੇ ਸਨ। ਬਹੁਤ ਸਾਰੇ ਲਿਖਾਰੀ ਉਸ ਨੂੰ ਕਵੀ ਤੇ ਗੀਤਕਾਰ ਵਜੋਂ ਜਾਣਨ ਲੱਗ ਪਏ ਸਨ। ਉਸ ਨੂੰ ਕਵੀ ਦਰਬਾਰਾਂ ਦੇ ਸੱਦੇ ਆਉਣ ਲੱਗ ਪਏ। ਕੱਲ੍ਹ ਹੀ ਉਸ ਨੂੰ ਇੱਕ ਕਾਰਡ ਸਾਹਿਤ ਸਭਾ ਬਰਨਾਲਾ ਵੱਲੋਂ ਆਇਆ ਸੀ। ਉੱਥੇ ਇੱਕ ਕਵੀ ਦਰਬਾਰ ਆਰੀਆ ਸਕੂਲ ਵਿੱਚ ਹੈ।
ਲੈਂਬਰ ਮਿਥੀ ਤਾਰੀਖ ਉੱਤੇ ਬਰਨਾਲਾ ਸ਼ਹਿਰ ਪਹੁੰਚ ਗਿਆ। ਕਵੀ ਦਰਬਾਰ ਜਾਂ ਸਾਹਿਤਕ ਪ੍ਰੋਗਰਾਮ ਆਮ ਤੌਰ ਉੱਤੇ ਐਤਵਾਰ ਨੂੰ ਹੀ ਹੁੰਦੇ ਹਨ। ਸੋ ਅੱਜ ਵੀ ਐਤਵਾਰ ਸੀ। ਜਦ ਉਹ ਆਰੀਆ ਸਕੂਲ ਪਹੁੰਚਿਆ ਤਾਂ ਬਹੁਤ ਸਾਰੇ ਲਿਖਾਰੀ ਕਵੀ ਟੋਲੀਆਂ ਵਿੱਚ ਫਿਰਦੇ ਸਨ। ਕੁਝ ਅੱਡ-ਅੱਡ ਗਰੁੱਪਾਂ ਵਿੱਚ ਬੈਠੇ ਗੱਲਾਂ ਕਰੀ ਜਾਂਦੇ ਸਨ। ਗੱਲਾਂ ਕੀ, ਲੇਖਕ ਇੱਕ ਦੂਜੇ ਲੇਖਕਾਂ ਦੀਆਂ ਚੁਗਲੀਆਂ ਕਰਦੇ ਹੁੰਦੇ ਹਨ। ਇਹ ਸਾਰੇ ਵੀ ਚੁਗਲੀਆਂ ਕਰਨ ਵਿੱਚ ਮਸਤ ਸਨ। ਲੈਂਬਰ ਵੀ ਆਪਣਾ ਸਾਈਕਲ ਜਿੱਥੇ ਹੋਰ ਸਾਈਕਲ ਖੜ੍ਹੇ ਸਨ ਉੱਥੇ ਸਟੈਂਡ ਲਾ ਕੇ, ਜਿੰਦਾ ਲਾ ਕੇ, ਝੋਲਾ ਗਲ ਵਿੱਚ ਪਾ ਕੇ ਆ ਗਿਆ। ਦੋ ਕਵੀ ਉਸ ਨੂੰ ਜਾਣਦੇ ਸਨ। ਉਹਨਾਂ ਕੋਲ ਆ ਕੇ ਹੱਥ ਮਿਲਾਏ ਤੇ ਉਸ ਦੀ ਰਾਜੀ ਖੁਸ਼ੀ ਪੁੱਛੀ। ਥੋੜ੍ਹੇ ਸਮੇਂ ਮਗਰੋਂ ਕਵੀ ਦਰਬਾਰ ਦੇ ਪ੍ਰਬੰਧਕ ਸਾਰੇ ਲਿਖਾਰੀਆਂ ਨੂੰ ਹਾਲ ਕਮਰੇ ਵਿੱਚ ਲੈ ਗਏ। ਜਨਰਲ ਸਕੱਤਰ ਨੇ ਜਿਨ੍ਹਾਂ ਕਵੀਆਂ ਨੇ ਕਵਿਤਾਵਾਂ ਪੜ੍ਹਨੀਆਂ ਸਨ, ਉਹਨਾਂ ਦੀ ਕਾਪੀ ਉੱਪਰ ਨਾਮ ਲਿਖ ਲਏ। ਲੈਂਬਰ ਦਾ ਨਾਂ ਵੀ ਲਿਖਿਆ ਗਿਆ। ਪ੍ਰਧਾਨਗੀ ਮੰਡਲ ਬਹਾ ਕੇ ਫਿਰ ਸਟੇਜ ਸਕੱਤਰ ਨੇ ਕਵੀ ਦਰਬਾਰ ਦੀ ਸ਼ੁਰੂਆਤ ਕੀਤੀ। ਸਟੇਜ 'ਤੇ ਜਾ ਕੇ ਕਵੀ ਆਪਣੀਆਂ ਆਪਣੀਆਂ ਕਵਿਤਾਵਾਂ ਪੜ੍ਹਨ ਲੱਗੇ। ਵਾਹ ਵਾਹ ਹੋਣ ਲੱਗ ਪਈ। ਜਿਸ ਕਰਕੇ ਕਵੀ ਦਾ ਸ਼ੇਅਰ ਵਧੀਆ ਹੁੰਦਾ, ਉਸ 'ਤੇ ਹਾਲ ਵਿੱਚ ਤਾੜੀਆਂ ਵੱਜੀਆਂ। ਇਸ ਤਰ੍ਹਾਂ ਸਟੇਜ ਸਕੱਤਰ ਨੇ ਲੈਂਬਰ ਦਾ ਨਾਂ ਵੀ ਬੋਲਿਆ। ਉਸ ਨੂੰ ਕਵਿਤਾ ਜਾਂ ਗੀਤ ਪੜ੍ਹਨ ਦਾ ਸੱਦਾ ਦਿੱਤਾ। ਲੈਂਬਰ ਮਾਈਕ ਅੱਗੇ ਗਿਆ ਤੇ ਸੰਬੋਧਨੀ ਸ਼ਬਦ ਬੋਲ ਕੇ ਫਿਰ ਆਪਣਾ ਗੀਤ ਤਰੰਨਮ ਵਿੱਚ ਗਾਉਣ ਲੱਗਿਆ। ਤੱਤੜੀ ਦੇ ਦੁੱਖੜੇ ਬੜੇ, ਚੰਨਾ ਰੜਕੇ ਅੱਖਾਂ ਦੇ ਵਿੱਚ ਲਾਲੀ, ਸੋਚਾਂ ਵਿੱਚ ਰਾਤ ਟੱਪ ਗਈ, ਜਿੰਦ ਗਮਾਂ ਨੇ ਨਿਮਾਣੀ ਖਾ ਲਈ, ਨੈਣਾਂ ਦੀ ਉਡੀਕ ਜਾਗਦੀ, ਲੋਹੜਾ ਤੇਰਿਆਂ ਵਿਛੋੜਿਆਂ ਨੇ ਮਾਰਿਆ, ਫੁੱਲਾਂ ਜਿਹੇ ਜੋਬਨੇ ਨੂੰ ਰੁੱਖੇ ਮਿੱਸੇ ਲਾਰਿਆਂ ਦੇ ਨਾਲ ਸਾਰਿਆ, ਛਲਾਵਿਆਂ ਦੀ ਰੁੱਤ ਰਲ ਗਈ, ਸਾਡੀ ਜੂਹ ਨਾ ਆਈ ਖੁਸ਼ਹਾਲੀ। ਚੰਗੀ ਦਾਦ ਮਿਲੀ ਉਸ ਨੂੰ। ਇਸ ਤਰ੍ਹਾਂ ਜਦ ਕਵੀ ਦਰਬਾਰ ਚੱਲ ਰਿਹਾ ਸੀ ਤਾਂ ਇੱਕ ਕਵੀ ਦਾ ਨਾਂ ਸਟੇਜ ਸਕੱਤਰ ਨੇ ਬੋਲਿਆ, ਹੁਣ ਸਤਪਾਲ ਮੌੜਾਂ ਆਪਣੀ ਕਵਿਤਾ ਪੜ੍ਹਨਗੇ। ਉਸ ਕਵੀ ਸਤਪਾਲ ਮੌੜਾਂ ਉੱਪਰ ਲੈਂਬਰ ਨੇ ਨਿਗਾਹ ਰੱਖੀ। ਜਦ ਕਵੀ ਦਰਬਾਰ ਸਮਾਪਤ ਹੋਇਆ ਤਾਂ ਲੈਂਬਰ ਉਸ ਨੂੰ ਬਾਹਰ ਗਰਾਊਂਡ 'ਚ ਖੜ੍ਹੇ ਨੂੰ ਜਾ ਮਿਲਿਆ। ਉਸ ਨਾਲ ਹੱਥ ਮਿਲਾ ਕੇ ਲੈਂਬਰ ਉਸ ਕਵੀ ਨੂੰ ਪਰੇ ਟਾਹਲੀ ਦੀ ਛਾਵੇਂ ਲੈ ਗਿਆ। ਬਾਈ ਜੀ, ਤੁਹਾਡਾ ਗੋਤ ਮੌੜਾਂ ਹੈ ਕਿ ਪਿੰਡ ਮੌੜਾਂ? ਮੇਰਾ ਪਿੰਡ ਹੈ ਮੌੜਾਂ ਬਾਈ ਜੀ। ਤੁਹਾਥੋਂ ਇੱਕ ਦੋ ਗੱਲਾਂ ਪੁੱਛਣੀਆਂ ਹਨ। ਉੱਥੇ ਤੁਹਾਡੇ ਪਿੰਡ ਰਵਿਦਾਸੀਆਂ ਦੇ ਵਿਹੜੇ ਕੋਈ ਆਦਮੀ ਸਰਬਣ ਨਾਂ ਦਾ ਹੈ? ਰਵਿਦਾਸੀਆ ਵਿਹੜੇ ਦੋ ਸਰਬਣ ਹਨ। ਤੁਸੀਂ ਕਿਹੜੇ ਬਾਰੇ ਪੁੱਛਦੇ ਹੋ?
ਉਸ ਦੇ ਇੱਕ ਮੁੰਡਾ ਹੈ ਜੋ ਬੇਲਦਾਰ ਲੱਗਿਆ ਹੋਇਆ ਹੈ, ਇੱਕ ਕੁੜੀ ਹੈ। ਉਹ ਕੁੜੀ ਦਾ ਰਿਸ਼ਤਾ ਕਰਨ ਮੈਨੂੰ ਵੇਖਣ ਆਇਆ ਸੀ। ਆਹੋ ਆਹੋ ਹੈਗਾ ਉਸ ਦਾ ਮੁੰਡਾ, ਹਾਂ ਬੇਲਦਾਰ ਵੀ ਹੈਗਾ। ਲੜਕੀ ਤਾਂ ਅਜੇ ਪੜ੍ਹਦੀ ਹੈ। ਨਹੀਂ, ਲੜਕੀ ਪੜ੍ਹਨੋਂ ਹਟ ਲਈ ਹੈ ਬਾਈ। ਕਿਹੋ ਜਿਹੇ ਬੰਦੇ ਨੇ? ਬੰਦੇ ਬਹੁਤ ਵਧੀਆ ਹਨ, ਮਾਣ ਇੱਜ਼ਤ ਵਾਲੇ ਹਨ, ਚੰਗਾ ਪੱਕਾ ਘਰ ਵੀ ਬਣਾਇਆ। ਕਾਫੀ ਚਿਰ ਹੋ ਗਿਆ ਲੜਕੀ ਨੂੰ ਵੇਖੀ ਨੂੰ, ਸੁੰਦਰ ਹੈ, ਜਿਹੋ ਜਿਹੀਆਂ ਆਪਣੇ ਕਬੀਲਦਾਰਾਂ ਦੀਆਂ ਕੁੜੀਆਂ ਹੁੰਦੀਆਂ ਹਨ। ਸਾਡਾ ਘਰ ਉਹਨਾਂ ਦੇ ਘਰ ਨਾਲੋਂ ਪਿੰਡ ਵਿੱਚ ਕਾਫੀ ਵਿੱਥ 'ਤੇ ਹੈ। ਸਾਡੇ ਰਾਜੇ ਸਿੱਖਾਂ ਦੇ ਦੋ ਘਰ ਹਨ ਪਿੰਡ ਵਿੱਚ। ਫਿਲਹਾਲ ਤੇ ਵਧੀਆ ਪਰਿਵਾਰ ਹੈ ਬਾਈ ਜੀ, ਕੱਲ੍ਹ ਨੂੰ ਕਿਸੇ ਨੇ ਵੇਖਿਆ ਨਹੀਂ। ਲੈਂਬਰ ਨੇ ਸਤਪਾਲ ਮੌੜਾਂ ਦਾ ਧੰਨਵਾਦ ਕੀਤਾ ਤੇ ਹੱਥ ਮਿਲਾ ਕੇ ਆਪਣਾ ਸਾਈਕਲ ਜਾ ਚੁੱਕਿਆ। ਲੈਂਬਰ ਸੁਬਾਹ ਆਪਣੇ ਕੰਮ ਉੱਪਰ ਸਾਈਕਲ 'ਤੇ ਜਾਂਦਾ ਅਤੇ ਸ਼ਾਮ ਨੂੰ 4 ਵਜੇ ਛੁੱਟੀ ਤੋਂ ਮਗਰੋਂ ਸਾਈਕਲ 'ਤੇ ਵਾਪਸ ਪਿੰਡ ਆਪਣੇ ਘਰ ਆ ਜਾਂਦਾ। ਉਹ ਹੋਰਾਂ ਮਜ਼ਦੂਰਾਂ ਨਾਲ ਕਦੇ ਇੱਟਾਂ ਹੱਥ ਰੇਹੜੀ 'ਤੇ ਢੋਂਦਾ, ਕਦੇ ਮਿਸਤਰੀ ਨਾਲ ਪੈੜ 'ਤੇ ਖੜ੍ਹ ਕੇ ਉਸ ਨੂੰ ਇੱਟਾਂ ਫੜਾਉਂਦਾ, ਜਦ ਸੀਮੈਂਟ ਤੇ ਬਰੇਤੀ ਰਲਾ ਕੇ ਬੱਠਲ ਸਿਰ 'ਤੇ ਚੁੱਕ ਕੇ ਮਿਸਤਰੀ ਕੋਲ ਧਰਦਾ। ਹੁਣ ਉਸ ਦੇ ਹੱਥ ਅੱਟਣਾਂ ਵਾਲੇ ਹੋ ਗਏ ਸਨ, ਭਾਵ ਕਰੜੇ ਹੋ ਗਏ ਸਨ। ਕਈ ਵਾਰ ਇੱਧਰਲੇ ਪੰਜਾਬੀ ਮਜ਼ਦੂਰਾਂ ਨਾਲ ਯੂਪੀ ਦੇ ਤੇ ਬਿਹਾਰ ਦੇ ਭਈਏ ਲੜ ਪੈਂਦੇ, ਤਦੇ ਹੀ ਪੈੜਾਂ 'ਤੇ ਕੰਮ ਕਰਦੇ ਦੋਵੇਂ ਰਾਜ ਮਿਸਤਰੀ ਉਹਨਾਂ ਨੂੰ ਤਾੜਦੇ। ਓਏ, ਠੇਕੇਦਾਰ ਸਾਹਿਬ ਨੂੰ ਆਖ ਕੇ ਕੰਮ ਤੋਂ ਹਟਾ ਦੇਵਾਂਗੇ, ਫਿਰ ਮਰਿਓ ਭੁੱਖੇ। ਗੱਲ ਸੁਣੋ ਓਏ, 4 ਵਜੇ ਛੁੱਟੀ ਹੋ ਜਾਂਦੀ ਐ, ਪਰੇ ਜਾ ਕੇ ਕਿਉਂ ਨਹੀਂ ਲੜਦੇ? ਉਸ ਵਕਤ ਲੜ ਲਿਆ ਕਰੋ, ਉਦੋਂ ਕੰਜਰ ਦੇ ਸਾਈਕਲ ਚੁੱਕ ਕੇ ਭੱਜਣ ਦੀ ਕਰਦੇ ਐ। 4 ਵਜੇ ਤੋਂ ਬਾਅਦ ਲੜ ਲਿਆ ਕਰੋ, ਨਾਲੇ ਖੁੱਲ੍ਹਾ ਟਾਈਮ ਹੁੰਦਾ। ਮਿਸਤਰੀ ਦੀ ਗੱਲ ਸੁਣ ਕੇ ਕੁਝ ਮੁਸਕਰਾਉਂਦੇ, ਕੁਝ ਆਪਣਾ ਆਪਣਾ ਕੰਮ ਕਰਨ ਲੱਗ ਜਾਂਦੇ। ਜਿਸ ਦਿਨ ਬਲਵੀਰ ਨੇ ਲੈਂਬਰ ਨੂੰ ਮਿਲਣਾ ਹੁੰਦਾ, ਉਹ 4 ਵਜੇ ਸ਼ਾਮ ਨੂੰ ਆਉਂਦਾ ਛੁੱਟੀ ਹੋਈ ਤੋਂ। ਲੈਂਬਰ ਨੂੰ ਪਰੇ ਕਿਸੇ ਚਾਹ ਵਾਲੀ ਦੁਕਾਨ ਤੋਂ ਚਾਹ ਪਿਆਉਂਦਾ, ਨਾਲੇ ਗੱਲਾਂ ਕਰਦੇ। ਇੱਕ ਦਿਨ ਲੈਂਬਰ ਨੇ ਬਲਵੀਰ ਨੂੰ ਪੁੱਛਿਆ, ਬਾਈ ਜੀ, ਇਹ ਤੁਹਾਡਾ ਦੋਸਤ ਠੇਕੇਦਾਰ ਕਾਮਰੇਡ ਹੈ? ਆਹੋ, ਪਰ ਤੇਰੇ ਨਾਲ ਦੇ ਮਜ਼ਦੂਰਾਂ ਨੂੰ ਨਾ ਦੱਸੀਂ। ਜੇ ਇਹਨਾਂ ਨੂੰ ਪਤਾ ਲੱਗ ਗਿਆ ਤਾਂ ਪਤੰਦਰਾਂ ਨੇ ਕੰਮ ਨਹੀਂ ਕਰਨਾ, ਇਸ ਨੂੰ ਘਾਟਾ ਪੈ ਜਾਵੇਗਾ, ਇਸ ਦਾ ਨੁਕਸਾਨ ਹੋ ਜਾਵੇਗਾ। 2 ਸਾਲ ਹੋਏ ਇੱਥੇ ਇਸ ਨੇ ਕਿਧਰੇ ਹੋਰ ਸਰਕਾਰੀ ਬਿਲਡਿੰਗ ਦਾ ਠੇਕਾ ਲਿਆ ਸੀ। ਇਸ ਨੇ ਜਿਹੜੇ ਮਜ਼ਦੂਰ ਲਾਏ ਸੀ ਉਹਨਾਂ ਨੂੰ ਪਤਾ ਲੱਗ ਗਿਆ ਕਿ ਠੇਕੇਦਾਰ ਕਾਮਰੇਡ ਹੈ। ਪਤੰਦਰ ਕੰਮ ਹੀ ਨਾ ਕਰਿਆ ਕਰਨ, ਬੀੜੀਆਂ ਲਾ ਕੇ ਬੈਠ ਜਾਇਆ ਕਰਨ। ਠੇਕਾ ਇਹਦੇ ਸਿਰ ਪੈ ਗਿਆ। ਹੁਣ ਇਹ ਕਿਸੇ ਨਾਲ ਵਾਧੂ ਗੱਲ ਨਹੀਂ ਕਰਦਾ। ਤੂੰ ਵੀ ਨਾ ਕੰਮ ਤੋਂ ਬਗੈਰ ਇਸ ਨਾਲ ਵਾਧੂ ਗੱਲ ਨਾ ਕਰੀਂ। 15 ਦਿਨਾਂ ਬਾਅਦ ਤੈਨੂੰ ਤੇਰੀ ਮਿਹਨਤ ਮਿਲ ਜਾਂਦੀ ਹੈ, ਤੂੰ ਹੋਰ ਕੀ ਲੈਣਾ? ਠੀਕ ਠਾਕ ਹੈ।
ਹਾਂ ਜੀ ਬਾਈ ਜੀ, ਠੀਕ ਹੈ। ਇਹ ਗੱਲਾਂ ਬਲਵੀਰ ਨੇ ਉਸ ਨਾਲ ਪਿਛਲੇ ਸਾਲ ਕੀਤੀਆਂ ਸਨ। ਅੱਜ ਕੱਲ੍ਹ ਤਾਂ ਉਹ ਘੱਟ ਹੀ ਮਿਲਦਾ ਸੀ ਲੈਂਬਰ ਨੂੰ। ਜੇ ਮਿਲਦਾ ਤਾਂ ਇੱਕ ਦੋ ਮਿੰਟ ਉਸ ਦੀ ਸੁੱਖ ਸਾਂਦ ਪੁੱਛ ਕੇ ਚਲਾ ਜਾਂਦਾ। ਬਸ ਉਸ ਨੂੰ ਕਿਤਾਬਾਂ ਪੜ੍ਹਨ ਦੀ ਚੇਟਕ ਤੇ ਲਾ ਲਿਆ ਸੀ। ਦੋਸਤੋ, ਇਹ ਤੇ ਤੁਸੀਂ ਸੁਣ ਰਹੇ ਹੋ ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਸ਼੍ਰੀ ਭੂਰਾ ਸਿੰਘ ਕਲੇਰ ਦਾ ਲਿਖਿਆ ਹੋਇਆ ਨਾਵਲ ਜੰਡਾ ਵੇ ਜੰਡੋਰਿਆ। ਕੱਲ੍ਹ ਨੂੰ ਮੈਂ ਫਿਰ ਇਸ ਦਾ ਭਾਗ ਨੰਬਰ 9 ਤੁਹਾਡੇ ਲਈ ਲੈ ਕੇ ਹਾਜ਼ਰ ਹੋਵਾਂਗੀ। ਤਦ ਤੱਕ ਲਈ ਦੋਸਤੋ ਆਪਣਾ ਖਿਆਲ ਰੱਖਿਓ। ਸ਼ੱਬਾ ਖੈਰ।